ਜੀ। ਦੱਸ ਦਈਏ ਕਿ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਲਗਭਗ ਦੋ ਲੱਖ ਮੁਲਾਜ਼ਮਾਂ ਦੇ ਚਿੱਤ ਚੇਤੇ ਵੀ ਨਹੀਂ ਸੀ ਕਿ ਉਹਨਾਂ ਨੂੰ ਆਪਣੀ ਪੁਰਾਣੀ ਪੈਨਸ਼ਨ ਬਹਾਲੀ ਦੀ ਹੱਕੀ ਅਤੇ ਸੰਵਿਧਾਨਿਕ ਮੰਗ ਨੂੰ ਪੂਰਾ ਕਰਵਾਉਣ ਦੇ ਲਈ ਚਾਰ ਸਾਲ ਦਾ ਲੰਮਾ ਸਮਾਂ ਇੰਤਜ਼ਾਰ ਕਰਨਾ ਪਵੇਗਾ ਅਤੇ ਬਹੁਤ ਹੀ ਚੁਣੌਤੀਆਂ ਭਰੀਆਂ ਸੜਕੀ ਸੰਘਰਸ਼ਾਂ ਅਤੇ ਕਾਨੂੰਨੀ ਚਾਰਾਜੋਈ ਦਾ ਰਸਤਾ ਅਪਣਾਉਣਾ ਪਵੇਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਬੜੇ ਜ਼ੋਰ ਸ਼ੋਰ ਦੇ ਨਾਲ ਸਟੇਜਾਂ ਦੇ ਉੱਤੇ ਇਹ ਪ੍ਰਚਾਰਿਆ ਸੀ ਕਿ ਸੱਤਾ ਦੇ ਵਿੱਚ ਆਉਂਦੇ ਹੀ ਸਾਲ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਲਈ ਉਹਨਾਂ ਦੀ ਸਰਕਾਰ ਪੁਰਾਣੀ ਪੈਨਸ਼ਨ ਬਹਾਲ ਕਰ ਦੇਵੇਗੀ। ਪਰੰਤੂ ਮਿਤੀ ਅਠਾਰਾਂ ਗਿਆਰਾਂ ਦੋ ਹਜ਼ਾਰ ਬਾਈ ਨੂੰ ਮੌਜੂਦਾ ਸਰਕਾਰ ਦੇ ਦੁਆਰਾ ਜਾਰੀ ਕੀਤਾ ਗਿਆ ਇੱਕ ਅਧੂਰਾ ਨੋਟੀਫਿਕੇਸ਼ਨ ਹੈ, ਜੋ ਕਈ ਜਿਹੜੇ ਕਿ ਸਾਢੇ ਤਿੰਨ ਸਾਲਾਂ ਤੋਂ ਜਿਹੜੇ ਅੱਧ ਵਿਚਕਾਰ ਹੀ ਹਵਾ ਦੇ ਵਿੱਚ ਲਟਕਦਾ ਰਿਹਾ ਹੈ। ਮੀਟਿੰਗਾਂ, ਰੈਲੀਆਂ ਦੇ ਵਿੱਚੋਂ ਵੀ ਕੁਝ ਹਾਸਿਲ ਨਾ ਹੋਇਆ ਤਾਂ ਫਿਰ ਉਹਨਾਂ ਨੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਦਾ ਫੈਸਲਾ ਹੀ ਠੀਕ ਸਮਝਿਆ ਹੈ। ਇਸ ਸੰਬੰਧੀ ਕਈ ਘਟਨਾ ਹਾਈ ਕੋਰਟ ਦੇ ਵਿੱਚ ਜਿਹੜੀਆਂ ਜਿਹੜੀਆਂ ਦਾਇਰ ਹੋਈਆਂ।
ਰਹੀ ਆ ਔਰ ਇਸ ਹੜਤਾਲ ਦੌਰਾਨ ਵੱਖ-ਵੱਖ ਟ੍ਰੇਡ ਯੂਨੀਅਨਾਂ ਸਾਰੀਆਂ ਇਕੱਤਰ ਹੋ ਕੇ ਜ਼ਿਲ੍ਹਾ ਬਠਿੰਡਾ ਦੇ ਇਸ ਡੀਸੀ ਦਫ਼ਤਰ ਦੇ ਕੋਲ ਅ, ਜਿਹੜਾ ਆਪਣਾ ਰੋਸ ਆ ਜਿਹੜਾ ਉਹ ਪ੍ਰੋਟੈਸਟ ਕਰ ਰਹੀਆਂ ਨੇ। ਵੱਖ-ਵੱਖ ਮੰਗਾਂ ਦੇ ਵਿੱਚ ਜਿਵੇਂ ਸਰਕਾਰ ਆ ਅੱਜ ਕੱਲ੍ਹ ਖੇਤੀ ਕਾਨੂੰਨ ਜੇ ਤਿੰਨ ਰੱਦ ਕੀਤੇ, ਉਹਨਾਂ ਨੂੰ ਕਾਲੇ ਕਾਨੂੰਨ ਕਿਹਾ ਗਿਆ, ਤਾਂ ਅੱਜ ਇਹ ਕਾਲੇ ਕਾਨੂੰਨ ਹੋਰ ਭੈੜੇ ਰੂਪ ਦੇ ਵਿੱਚ ਸਾਡੇ ਲੋਕਾਂ ਦੇ ਉੱਤੇ ਥੋਪੇ ਜਾ ਰਹੇ ਆ। ਜਿਵੇਂ ਮਨਗਰੇ ਮਗਨਰੇਗਾ ਕਾਨੂੰਨ ਆ ਜਿਹੜਾ, ਉਹਨੂੰ ਰੱਦ ਕਰਕੇ ਬੀਬੀ ਜੀ ਜਿਹੜਾ ਅ, ਜੀ ਰਾਮ ਜੀ ਜਿਹੜਾ ਬਿੱਲ ਆ, ਉਹ ਪਾਸ ਕਰ ਦਿੱਤਾ ਗਿਆ।